ਸਵਾਗਤ ਹੈ ਦੋਸਤੋ ਤੁਹਾਡਾ Singh dairy farm tarn taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜਸਵੰਤ ਸਿੰਘ ਜਿਨ੍ਹਾਂ ਦੇ ਫਾਰਮ ਤੇ ਆਈ ਦੀ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਜ਼ਿਆਦਾ ਦੋਸਤੋ ਨਾਂ ਪਿੰਡ 'ਚ ਵੀਰ ਦਾ ਜੱਸਾ ਕਰਕੇ ਮਸ਼ਹੂਰ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇਹ ਬਿਲਕੁਲ ਸੱਜਰ ਸੂਈ ਜਿਹੜੀ ਝੋਟੀ ਆਪਾਂ ਦਿਖਾਵਾਂਗੇ। ਪਹਿਲਾ ਸੂਆ ਦੋਸਤੋ ਝੋਟੀ ਇਹ ਸੂਈ ਹੈ। ਡਿਟੇਲ ਜਿਹੜੀ ਦੋਸਤੋ ਸਾਰੀ ਬਣਦੀ ਆਪਾਂ ਵੀਰ ਦੇ ਕੋਲੋਂ ਪੁੱਛਾਂਗੇ। ਵੀਰ ਜਸਵੰਤ ਸਿੰਘ ਦੋਸਤੋ ਅੱਜ ਇੱਥੇ ਮੌਕੇ ਤੇ ਆਪ ਹੈ ਨਹੀਂਗਾ, ਕਿਤੇ ਪਾਸੇ ਗਏ ਆ, ਇਸ ਕਰਕੇ ਜਿਹੜੀ ਡਿਟੇਲ ਹੈ ਦੋਸਤੋ ਵੀਰ ਨਾਲ ਆਪਣੇ ਆਇਆ ਉਹ ਦਊਗਾ ਸਾਰੀ ਇਸ ਮਾਈ ਦੀ। ਨੰਬਰ ਬਾਕੀ ਦੋਸਤੋ ਵੀਰ ਦਾ ਮੈਂ ਜਿਹੜਾ ਸਕਰੀਨ ਤੇ ਚਲਾ ਦੂੰਗਾ। ਜ਼ਿਆਦਾ ਜਾਣਕਾਰੀ ਤੁਸੀਂ ਦੋਸਤੋ ਵੀਰ ਜਸਵੰਤ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਕਰ ਸਕਦੇ ਜੇ। ਬੱਚਾ ਦੋਸਤੋ ਨੇ ਕੱਟਾ ਦਿੱਤਾ ਤੇ ਸੂਈ ਨੂੰ ਦੋਸਤੋ ਟਾਈਮ ਜਿਹੜਾ ਅੱਠ ਦਿਨ ਦਾ ਹੋ ਗਿਆ ਜੀ। ਹੁਣ ਜਿਹੜਾ ਮੌਕੇ ਦਾ ਦੁੱਧ ਆ ਦੋਸਤੋ ਸੱਤ ਤੋਂ ਅੱਠ ਕਿਲੋ ਦੇ ਵਿੱਚ ਵਿੱਚ ਤਿਆਰ ਆ। ਬਾਕੀ ਦੋਸਤੋ ਕੋਈ ਵੀ ਵੀਰ ਆਵੇ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਜਿਹੜੀ ਤਸੱਲੀ ਕਰ ਸਕਦਾ ਵਾ। ਮੁੱਲ ਦੋਸਤੋ ਬਿਲਕੁਲ ਜਾਇਜ਼ ਆ, ਨਿੱਕਾ ਜਿਹਾ ਮੁੱਲ ਹੈ ਦੋਸਤੋ ਝੋਟੀ ਦਾ। ਗਾਂ ਵਾਲੇ ਭਾਅ 'ਚ ਹੀ ਹੈ ਦੋਸਤੋ ਝੋਟੀ, ਕੋਈ ਜ਼ਿਆਦਾ ਵੱਡਾ ਮੁੱਲ ਨਹੀਂਗਾ। ਤੋਰ ਕੇ ਦੋਸਤੋ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਦੋਸਤੋ ਮੁੱਲ ਹੈ ਜਿਹੜਾ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਮੈਂ ਆਪ ਦੱਸੂਗਾ। ਵੀਰ ਨਾਲ ਆਪਣੇ ਆਇਆ ਨਵਦੀਪ ਸਿੰਘ ਜਿਹੜਾ ਅੱਜ ਆਪਣੇ ਨਾਲ ਇਹ ਝੋਟੀ ਤੋਰ ਕੇ ਦਿਖਾਊਗਾ ਆਪਾਂ ਨੂੰ। ਤੇ ਬੱਚਾ ਦੋਸਤੋ ਮੈਂ ਤੁਹਾਨੂੰ ਇਹਦਾ ਵਿਖਾ ਦੇਣਾ। ਬੱਚਾ ਦਾ ਕੱਟਾ ਜੀ ਬੈਠਾ, ਕੱਟਾ ਦੋਸਤੋ ਇਹਨੇ ਪੂਰੇ ਰੰਗ ਦਾ ਦਿੱਤਾ ਜੇ। ਠਾ ਕੇ ਦੋਸਤੋ ਨੂੰ ਬੱਚਾ ਦਿਖਾਉਣਾ ਕਰਾਂ ਨਵ ਬੱਚੇ ਨੂੰ ਉਠਾਈ ਮੜਾ। ਬੱਚਾ ਦੋਸਤੋ ਇਹਦਾ ਝੋਟੀ ਦਾ ਆ ਵਾ। ਕੋਈ ਵੀਰ ਇਹ ਨਾ ਸ਼ੱਕ ਕਰੇ ਕਿ ਝੋਟੀ ਕਾਲੀ ਆ ਤੇ ਬੱਚਾ ਬੂਰਾ ਵਾ। ਇਹ ਦੋਸਤੋ ਕੁਦਰਤੀ ਤੌਰ ਤੇ ਗੱਲ ਕਈ ਹੋ ਜਾਂਦੀ ਹੈ, ਕੋਈ ਟੀਕੇ ਦਾ ਵਾਧਾ ਘਾਟਾ ਹੋ ਜਾਂਦਾ ਜਿਹਨੂੰ ਟੀਕਾ ਲੋਕੀ ਵੀਰ ਭਰਾਉਂਦੇ ਆ। ਬਾਕੀ ਦੋਸਤੋ ਝੋਟੀ ਬਿਲਕੁਲ ਤਾਜ਼ੀ ਸੂਈ ਆ, ਅੱਠ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਜਿਹੜਾ ਕਿ ਵੀਰ ਭਰਾ ਜੀ ਦੇ ਪਸੰਦ ਆਊਗੀ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰ ਸਕਦਾ ਵਾ। ਖੋਲ ਕੇ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣਾ ਨਾ ਉਹਦੀ ਤੋਰੀ ਇਹਨੂੰ ਮੜੀ ਖੋਲ ਕੇ। ਬਾਕੀ ਦੋਸਤੋ ਵੀਰ ਦਾ ਜਿਹੜਾ ਵਪਾਰ ਦਾ ਕੰਮ ਹੈ, ਰੂਟੀਨ ਦੇ ਵਿੱਚ ਪਸ਼ੂ ਇਸ ਫਾਰਮ ਤੇ ਆਉਂਦੇ ਆ। ਜ਼ਿਆਦਾਤਰ ਵੀਰ ਮੱਝਾਂ ਹੀ ਲਿਆਉਂਦਾ, ਗਾਵਾਂ ਲਿਆਉਂਦਾ, ਪਰ ਬਹੁਤ ਘੱਟ ਗਾਵਾਂ ਆਉਂਦੀਆਂ, ਕਿਉਂਕਿ ਚੰਗੀ ਗਾਂ ਰਿਕਾਰਡ ਲਈ ਮਿਲੇ ਦੁੱਧ ਤੇ ਫੇਰ ਵੀਰ ਲੈ ਕੇ ਆਉਂਦਾ, ਨਹੀਂ ਤੇ ਜ਼ਿਆਦਾ ਮੱਝਾਂ ਹੀ ਆਉਂਦੀਆਂ। ਕੱਦ ਕਾਠ ਦੋਸਤੋ ਮੈਂ ਦਾ ਤੁਸੀਂ ਚੈੱਕ ਕਰ ਸਕਦੇ ਹੋ ਤੁਰੀ ਜਾਂਦੀ ਦਾ। ਆਰਡਰ ਕੁਆਲਿਟੀ ਜਿਹੜੀ ਕਰਮਾਂ ਵਾਲੀ ਨੇ ਸੋਹਣੀ ਤਿਆਰ ਕੀਤੀ ਹੈ। ਕੱਦ ਕਾਠ ਦੇ ਹਿਸਾਬ ਨਾਲ ਦੋਸਤੋ ਵੇਖਾਂ ਤੇ ਆਰਡਰ ਕੁਆਲਿਟੀ ਜਿਹੜੀ ਹੈ ਸੋਹਣੀ ਤਿਆਰ ਹੈ ਦੋਸਤੋ। ਸੱਤ ਅੱਠ ਕਿਲੋ ਦੁੱਧ ਹੁਣ ਮੌਕੇ ਦਾ, ਪਹਿਲਾ ਸੂਆ ਸੂਈ ਹੈ। ਲਿਆ ਲੈ ਮੋੜ ਲਓ ਐਂ ਦੀ। ਸਿੰਗ ਸੁੰਗ ਦੋਸਤੋ ਦੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਦੋਸਤੋ ਬਾਕੀ ਜਿਹੜੀ ਥਣਾਂ ਦੀ ਸ਼ੇਪ ਆ ਬਹੁਤ ਵਧੀਆ ਵਾ, ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ। ਆਹ ਦੋਸਤੋ ਕਰੋ ਚੈੱਕ ਥਣਾਂ ਦੀ ਕੁਆਲਿਟੀ ਦੀ। ਪੈਨਸਲ ਥਣ ਹੈ ਦੋਸਤੋ, ਬਹੁਤ ਵਧੀਆ ਥਣ ਤਿਆਰ ਹੈ। ਬੈਕ ਸਾਈਡ ਤੋਂ ਤੁਹਾਨੂੰ ਦੀ ਆਰਡਰ ਕੁਆਲਿਟੀ ਵਿਖਾ ਦਿੰਦਾ ਇੱਕ ਵਾਰੀ।
ਦੋਸਤੋ, ਮੁੱਲ ਦਾ ਝੋਟੀ ਦਾ ਭਾਜੀ ਹੋਰਾਂ ਨੇ ਸੱਠ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੈ। ਬਾਕੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਮੌਕੇ ਤੇ ਹਲਕਾ ਫੁਲਕਾ ਜਿਹੜਾ ਮਾਨਤਾਨ ਜ਼ਰੂਰ ਹੋਊਗਾ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਜਦੋਂ ਦੋਸਤੋ ਆਪਾਂ ਜਾਂਦੇ ਹਾਂ ਕੋਟ ਬੁੱਢੇ ਵਾਲੀ ਸਾਈਡ ਨੂੰ, ਤੇ ਜਿਹੜਾ ਪੱਟੀ ਦਾ ਦੋਸਤੋ ਟੋਲ ਪਲਾਜ਼ਾ ਬਣਿਆ ਨਵਾਂ, ਉੱਥੋਂ ਸੜਕ ਨਿਕਲਦੀ ਹੈ ਕੋਟ ਬੁੱਢੇ ਨੂੰ। ਉਹ ਸੜਕ ਤੇ ਦੋਸਤੋ ਪਹਿਲਾ ਪਿੰਡ ਆਉਂਦਾ ਚੀਮਾ, ਇਹਦੋਂ ਅੱਗੇ ਬਰਵਾਲਾ, ਅੱਗੇ ਦੁੱਬਰੀ ਤੇ ਫੇਰ ਕੋਟ ਬੁੱਢਾ। ਨੰਬਰ ਜਿਹੜਾ ਦੋਸਤੋ ਮੈਂ ਵੀਰ ਦਾ ਸਕਰੀਨ ਤੇ ਚਲਾ ਦੂੰਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਜ਼ਿਆਦਾ ਡਿਟੇਲ ਇਸ ਝੋਟੀ ਦੀ ਪੁੱਛ ਸਕਦੇ ਜੇ। ਕੱਦ ਕਾਠ ਦੋਸਤੋ ਮੈਂ ਦਾ ਚੈੱਕ ਕਰ ਲਓ ਤੇ ਜਿਹੜੀ ਦੋਸਤੋ ਦੀ ਫੇਸ ਕੁਆਲਿਟੀ ਤੁਹਾਨੂੰ ਇੱਕ ਦੁਬਾਰਾ ਤੋਂ ਚੈੱਕ ਕਰਵਾ ਦਿੰਦਾ। ਬਿਲਕੁਲ ਦੋਸਤੋ ਰਿੰਗ ਸਿੰਗ ਨਿੱਕਾ ਨਿੱਕਾ, ਆਹ ਕਰੋ ਚੈੱਕ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।